ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਫੇਲੋਕੇ ਖੜੇ ਹਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਹੈ। ਇਹ ਪਿੰਡ ਬਿਲਕੁਲ ਨੇੜੇ ਨੌਸ਼ਹਿਰੇ ਪੰਨੂਆਂ ਦੇ ਰਹਿ ਜਾਂਦਾ, ਕੋਈ 7-8 ਕਿਲੋਮੀਟਰ ਦੀ ਸਾਰੀ ਦੂਰੀ ਆ ਨੌਸ਼ਹਿਰੇ ਪੰਨੂਆਂ ਤੋਂ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਕਾਹਲਵਾਂ ਪਿੰਡ, ਕੋਟ ਮੁਹੰਮਦ, ਇਹ ਬਿਲਕੁਲ ਨੇੜੇ ਨੇੜੇ ਪਿੰਡ ਆ। ਢੋਟੀਆਂ ਪਿੰਡ ਲਾਗੇ ਆ ਜਾਂਦਾ, ਇੱਧਰ ਭੱਠਲ ਪਿੰਡ ਬਿਲਕੁਲ ਨਜ਼ਦੀਕ ਆ। ਤੇ ਵੀਰ ਗੁਰਤੇਗ ਸਿੰਘ ਉਹਨਾਂ ਦੇ ਕੋਲ ਆਏ ਆ, ਫੌਜੀ ਸਾਹਿਬ ਨੇ, ਘਰੇਲੂ ਪਰਿਵਾਰ ਆ, ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਇੱਕ ਵੀਡੀਓ ਆਪਾਂ ਬਣਾ ਰਹੇ ਆ। ਇਸ ਵੀਡੀਓ ਦੇ ਵਿੱਚ ਆਪਾਂ ਦੋ ਤੁਹਾਨੂੰ ਐਨੀਮਲ ਦਿਖਾਉਣੇ ਆ। ਇੱਕ ਸੂਈ ਸਵਾਈ ਮੱਝ ਦਿਖਾ ਦਿਆਂਗੇ, ਇਹ ਵੀਰ ਹੁਣੀ ਘਰੋਂ ਆਪਣੇ ਮੱਝ ਸੇਲ ਕਰਦੇ ਪਏ ਆ। ਇੱਕ ਮਾਲੀ, ਇੱਕ ਕੱਟਾ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਵੀ ਤਕਰੀਬਨ ਅੱਗੇ ਮੱਝਾਂ ਵੀ ਕ੍ਰਾਸ ਕਰਦਾ ਤੇ ਨਾਲ ਦੀ ਨਾਲ ਰੇਹੜੀ ਵੀ ਲੱਗਾ। ਸੋ ਦੋ ਹੀ ਨਗ ਨੇ, ਦੋ ਨਗਾਂ ਦੀ ਡਿਟੇਲ ਲੈਨੇ ਆਪਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ 18 ਅਕਤੂਬਰ ਤੇ ਸਮਾਂ ਕੋਈ ਦੁਪਹਿਰ ਦੇ 12 12:30 ਕੋਈ 1 ਵਜੇ ਦਾ ਟਾਈਮ ਆ। ਸਭ ਤੋਂ ਪਹਿਲਾਂ ਗੁਰਤੇਗ ਸਿੰਘ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਕਿਰਪਾ ਜੀ ਕਿਰਪਾ, ਹੋਰ ਸੁਣਾਓ ਜੀ।
ਸ਼ੁਕਰ ਮਾਲਕ ਦਾ ਵੀਰੇ।
ਹਾਂਜੀ, ਬਸ ਕਿਰਪਾ ਤੁਹਾਡੀ ਕੇ।
ਗੁਰਤੇਗ ਭਾਈ, ਐਨੀਮਲ ਆਪਣੇ ਕੋਲ ਦੋ ਵਿਕਾਊ ਨੇ।
ਹਾਂਜੀ। ਹਾਂਜੀ ਹਾਂਜੀ, ਦੋ ਜੀ, ਇੱਕ ਆਪਣੇ ਕੋਲ ਮੱਝ ਆ ਤੇ ਇੱਕ ਕੱਟਾ ਹੈ।
ਠੀਕ ਹੈ ਜੀ। ਇੱਕ ਮਾਲੀ ਸੇਲ ਕਰਦੇ ਪਏ ਆ।
ਹਾਂਜੀ, ਮਾਲੀ ਆ। ਹਾਂਜੀ ਹਾਂਜੀ, ਰੇੜੀ ਲੱਗਾ, ਮਈਆਂ ਕ੍ਰੋਸ ਕਰਦਾ ਵੀਰ ਜੀ।
ਰੇੜੀ ਰੂੜੀ ਵੀ ਲੱਗਾ ਹਨਾ?
ਹਾਂਜੀ ਹਾਂਜੀ, ਮਈਆਂ ਕ੍ਰੋਸ, ਹਾਂਜੀ
ਮੱਝਾਂ ਵੀ ਕ੍ਰਾਸ ਕਰਦਾ, ਰੇੜੀ ਵੀ ਲੱਗਾ। ਬੜੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ ਵੀ ਦੋਵੇਂ ਮਤਲਬ ਆਪਸ਼ਨ ਹੋਣ, ਇੱਕ ਤਾਂ ਰੇੜੀ ਵੀ ਲੱਗਾ ਮਾਲੀ ਸਾਨੂੰ ਮਿਲ ਜੇ ਤੇ ਨਾਲ ਦੀ ਨਾਲ ਚਲੋ ਮੱਝਾਂ ਵੀ ਟੱਪਦਾ ਹੋਵੇ, ਕ੍ਰਾਸ ਕਰਦਾ ਹੋਵੇ, ਤੇ ਦੋਵੇਂ ਚਲੋ ਫੈਸਿਲਿਟੀ ਹੈਗੀਆਂ ਨੇ, ਸਹੂਲਤਾਂ ਹੈਗੀਆਂ ਨੇ ਦੋਵੇਂ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਇਹ ਆਪਾਂ ਦੋਸਤੋ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾ ਦਿਆਂਗੇ, ਜਿਹੜੀ ਸਟਾਰਟਿੰਗ ਹੈ ਆਪਣੀ ਸ਼ੁਰੂਆਤ ਹੈ ਉਹ ਇਸੇ ਮੱਝ ਤੋਂ ਕਰਾਂਗੇ। ਸੂਈ ਸਵਾਈ ਆ ਤੇ ਇਹਦਾ ਵੀਰ ਗੁਰਤੇਗ ਪੂਰਾ ਵੇਰਵਾ ਦੇ ਦਿਆ ਜੇ ਸੂਬਿਆਂ ਦੇ ਵਿੱਚ ਕਿਵੇਂ ਆ।
ਵੀਰ ਜੀ ਤੀਜਾ ਸੂਆ ਮੱਝ ਆਪਣੀ, ਘਰ ਦੀ ਜੰਪਲ ਹੈ।
ਠੀਕ ਆ ਜੀ।
ਤੀਜਾ ਸੂਆ ਮੱਝ ਹੈ, ਇਹਨੂੰ ਸੂਈ ਨੂੰ ਅੱਜ ਸੱਤਵਾਂ ਦਿਨ ਹੈ। 7 8 8 7 ਮੰਨ ਕੇ 7 ਦਿਨ ਹੋ ਗਏ ਇਹਨੂੰ।
ਠੀਕ ਆ ਜੀ। ਠੀਕ ਆ ਜੀ।
ਤੇ ਇਹ ਚ ਚਾਹੇ ਦੁੱਧ ਮੰਨ ਲਓ ਚਾਹੇ ਬੌਲਾ ਮੰਨ ਲਓ, ਹੁਣ ਇਸ ਟਾਈਮ 10 ਲੀਟਰ ਹੈ।
ਆ ਵੀ 10 ਲੀਟਰ ਵੀ ਜਿਹੜਾ ਆਪਾਂ ਮਤਲਬ ਐ ਵੀ ਠੰਡਾ ਕਰਕੇ ਕਿਸੇ ਭਰਾ ਨੂੰ ਚਵਾ ਦਾਂਗੇ ਹਨਾ।
ਹਾਂਜੀ, 10 ਲੀਟਰ ਹੈ। ਹਾਂਜੀ, ਠੰਡਾ ਕਰਕੇ ਹਾਂਜੀ ਚੁਆ ਦੇਵਾਂਗੇ ਆਪਾਂ, 10 ਲੀਟਰ ਹੈ।
ਠੀਕ ਆ ਜੀ।
ਹਾਂਜੀ, ਤੀਜੇ ਸੂਏ ਸੂਈ ਹੈ ਜੀ, ਪਿਓਰ ਤੀਜੇ ਸੂਏ ਸੂਈ ਆ।
ਸੂਬਿਆਂ 'ਚ ਤੀਜੇ ਹੈ। ਠੀਕ ਆ। ਵੀ ਪਹਿਲਾ ਦੂਜਾ ਸੂਆ ਚਲੋ ਆਪਣੇ ਘਰ ਦੀ ਝੋਟੀ ਮੱਝ ਆ ਵੀ ਆਪਾਂ ਘਰੇ ਚਵਾਈ ਕੀਤੀ ਆ ਇਹਦੀ, ਤੇ ਕੋਈ ਪਿਛਲੇ ਸੂਬੇ ਕੋਈ ਦੁੱਧ ਤਕਰੀਬਨ ਕੋਈ 10 11 11 ਲੀਟਰ ਭਰੋਸੇ ਰਹੀ ਦੇ।
ਹਾਂਜੀ ਹਾਂਜੀ, ਚੁਆਈ ਕੀਤੀ ਆਪਣੀ। ਉਹੀ 11 11 ਤੋਂ ਕ੍ਰੋਸ ਕਰ ਜਾਂਦੀ ਆ।
ਚਲੋ ਜੀ।
ਹਾਂਜੀ, 11।
ਲਓ ਵੀ ਦੋਸਤੋ, ਤੀਜਾ ਸੂਆ ਜਿਹੜੀ ਇਹ ਮੱਝ ਸੂਈ ਹੈ, ਕੋਈ ਹਫਤੇ 8-7 ਦਿਨਾਂ ਦਾ ਕੋਈ ਟਾਈਮ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਬਾਕੀ ਮਾਰਨਿੰਗ ਜਿਹੜੀ ਚਵਾਈ ਆ ਗੁਰਤੇਗ ਬਾਈ, ਤੁਸੀਂ ਦੱਸਿਆ ਸੀਗਾ ਵੀ ਆਪਾਂ ਚਵਾਈ ਮਾਰਨਿੰਗ ਕੋਈ 5 5:30 ਵਜੇ ਕਰ ਦਿੱਤੀ ਹੈ।
ਹਾਂਜੀ, ਉਹ ਹਾਂਜੀ ਆਪਾਂ ਕਰਤੀ ਆ।
ਹੁਣ ਤਕਰੀਬਨ ਕੋਈ 1 1:30 2 ਵਜੇ ਦਾ ਟਾਈਮ ਆ।
ਹਾਂਜੀ
ਸ਼ਾਮ ਦੀ ਚਵਾਈ ਵੇਲੇ ਫਿਰ ਜਿਵੇਂ ਲੇਵਾ ਲੂਆ ਪਸ਼ੂ ਭਰਨਾ ਸ਼ੁਰੂ ਕਰ ਦਿੰਦਾ ਤੇ ਉਵੇਂ ਫਿਰ ਬਿਲਕੁਲ ਜਿਹੜੀ ਸ਼ਾਮ ਦੀ ਚਵਾਈ ਤੱਕ ਜਾਂਦੇ ਜਾਂਦੇ ਫਿਰ ਬੰਨੀ ਸਟਾਰਟ ਹੋ ਗਈ ਹੈ।
ਹਾਂਜੀ, ਬਣਨੀ ਸਟਾਰਟ ਹੋ ਗਈ ਹੈ।
ਠੀਕ ਆ, ਇਧਰਲੇ ਪਾਸੇ ਮਾੜਾ ਹਿੱਕ ਕੇ ਦਿਖਾ ਦਿਓ ਬੈਕ ਸਾਈਡ ਤੋਂ ਇੱਕ ਵਾਰੀ। ਸੋ ਲੇਵੇ ਆਰਡਰ ਦੀ ਆ ਕੁਆਲਿਟੀ ਇੱਕ ਵਾਰੀ ਚੰਗੀ ਤਸੱਲੀ ਨਾਲ ਦਿਖਾ ਦਿਆ ਜੇ। ਮੁੱਠੀ ਮੁੱਠੀ ਥਣ, ਦੋਹਰਾ ਥਣ ਲੱਗਾ ਕਰਮ ਵਾਲੀ ਨੂੰ ਆ।
ਕੋਈ ਵੀਰ ਜੀ ਭੂਰ ਨਹੀਂ, ਕੋਈ ਛੱਟਾ ਨਹੀਂ ਆ। ਆਪਾਂ ਤਸੱਲੀ ਕਰਕੇ ਮੱਝ ਖੜੇ ਦੋ ਟਾਈਮ ਤਿੰਨ ਟਾਈਮ ਜਿੰਨੇ ਚ ਆਪਦੀ ਤਸੱਲੀ ਕਰਕੇ ਦੁੱਧ ਚੋ ਕੇ ਫਿਰ ਲੈ ਕੇ।
ਹਾਂ, ਮਤਲਬ ਇਹ ਤਾਂ ਗੁਰਤੇਗ ਭਾਈ ਐ ਗੱਲ ਆ ਵੀ ਇਹ ਕਿਹੜਾ ਗੱਭਣ ਕਰਮਾਂ ਵਾਲੀ ਹਨਾ, ਵੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਿੱਪਣੀ ਆ, ਆਪਦੀ ਟੌਰ ਨਾਲ ਬੰਦਾ ਦੋ ਡੰਗ ਚੋਵੇ, ਸਾਏ ਬਿਆਨਾ ਕਰੇ ਹਨਾ।
ਹਾਂਜੀ ਹਾਂਜੀ, ਗੱਭਣ ਹੈ। ਹਾਂਜੀ ਹਾਂਜੀ, ਆ ਕੇ ਆਪਦਾ ਚੈੱਕ ਕਰੇ। ਹਾਂਜੀ ਹਾਂਜੀ, ਦੋ ਡੰਗ ਚੋਵੇ। ਹਾਂਜੀ, ਸਾਈ ਬੰਨਾ ਕਰੇ ਆਪਦੀ ਚੋ ਕੇ ਤੇ।
ਹਾਂ ਜਸ਼ਨ ਆ ਇੱਥੋਂ ਮਾਰ ਕੇ ਕੈਮਰਾ ਦਿਖਾ ਦਿਆ ਜੇ।
ਆ ਕਬਹਿਣੀ ਵਾਲੇ ਪਾਸਿਓਂ ਤੁਹਾਨੂੰ ਦੋਸਤੋ ਵਿਰਲ ਵੰਡ ਦਿਖਾ ਦਿੰਦੇ ਆ। ਅਗਲੇ ਪਿਛਲੇ ਥਣ ਦਾ ਜਿਹੜਾ ਗੈਪ ਸਪੇਸ ਉਹ ਪ੍ਰੋਪਰ ਜਿਹੜਾ ਤੁਸੀਂ ਦੇਖ ਲਿਆ ਜੀ। ਧੱਕ ਜਿਹੜੀ ਲੇਵੇ ਦੀ ਥੋੜੀ ਗਾਂਹ ਨੂੰ ਆ, ਬਾਕੀ ਉਹ ਮੇਰਾ ਵੀਰ ਤੁਸੀਂ ਵਿੱਚ ਵੀਡੀਓ ਤੇ ਦੇਖ ਰਹੇ ਜੇ।
ਹਾਂ, ਥਣ ਤਾਂ ਦਾ ਲੱਗਾ ਟਿੱਬੇ ਵਾਲੀ ਮੂਲੀ ਵਾਲਾ,
ਹਾਂ ਬਿਲਕੁਲ ਬਿਲਕੁਲ, ਜਿਹੜਾ ਮਰਜ਼ੀ ਮੇਰਾ ਵੀਰ ਕੋਈ ਥਣ ਮੰਨ ਲੇ, ਸਾਇਜ਼ ਸੂਝ ਬੜਾ ਚੰਗਾ, ਪੋਲੀ ਹੈ ਚੋਣ ਚਾਣ ਦੀ।
ਜਿਹੜਾ ਮਰਜ਼ੀ ਆ ਗਿਆ ਜੀ। ਪੋਲੀ ਮੈਂ ਨਾ ਰੂੰ ਵਰਗੀ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ।
ਆਹ ਫੇਸ ਕੁਆਲਿਟੀ ਇੱਕ ਵਾਰੀ ਵੀਰੇ ਜਸ਼ਨ ਦਿਖਾ ਇੱਥੋਂ, ਆਹ ਫੇਸ ਕੁਆਲਿਟੀ ਦਿਖਾ ਦੇ, ਸਿੰਗ ਸੁੰਗ ਗਲਾਈ ਦੇ ਵਿੱਚ ਆ। ਤੇ ਤੀਜਾ ਸੂਆ ਜਿਹੜੀ ਇਹਨਾਂ ਦੇ ਕੋਲ ਮੱਝ ਸੂਈ ਹੈ ਤੇ ਪਲੀ ਸਾਂਭੀ ਪੂਰੀ ਆ। ਕੋਈ ਵੀ ਭਰਾ ਆਪਣਾ ਆਉਂਦਾ ਦੂਰੋਂ ਨੇੜਿਓਂ ਤੇ ਇਹ ਨਹੀਂ ਹੈਗਾ ਗਾ ਵੀ ਕੋਈ ਲਿੱਸੀ ਫਿੱਕੀ ਆ। ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਆ, ਜਿੱਦਾਂ ਮਧਰੀ ਗੋਡੀ ਡੌਲੀ ਦੇ ਵਿੱਚ ਆਪਾਂ ਪਸ਼ੂ ਵੇਖਦੇ ਆ, ਹਾਈਟ ਮੀਡੀਅਮ ਆ। ਬਾਕੀ ਆਹ ਢਾਂਚਾ ਇਸ ਮੱਝ ਦਾ, 10 ਕਿਲੋ ਜਾਂ 10 ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆਹ ਬੱਚਾ ਮਗਰ ਬੱਚਾ ਵੀ ਗੁਰਤੇਗ ਬਈ ਠਾ ਦੀ ਮਾੜਾ ਜਿਹਾ ਬੱਚੇ ਨੂੰ ਵੀ ਕੈਮਰਾ ਮਾਰ ਕੇ ਦਿਖਾ ਦਿੰਦੇ ਆ।
ਨਿੱਕਾ ਠਾ ਨਿੱਕਾ ਠਾ ਦੇ।
ਆਹ ਬੱਚਾ ਵੀ ਠਾ ਦਿਓ ਜੀ।
ਮਗਰ ਕੱਟਾ ਵੀਰ ਜੀ।
ਮਗਰ ਇਹਦੇ ਕੱਟਾ, ਠੀਕ ਆ ਜੀ। ਇਹ ਤੁਸੀਂ ਗੁਰਤੇਗ ਬਾਈ ਦੱਸਿਆ ਹੀ ਆ ਵੀ ਘਰ ਦਾ ਹੀ ਮਾਲੀ ਸੀ ਤੁਹਾਡੇ।
ਹਾਂਜੀ, ਘਰ ਦਾ ਮਾਲੀ। ਹਾਂਜੀ ਵੀਰ ਜੀ।
ਚਲੋ ਅਨਫੋਰਚੂਨੇਟਲੀ ਜਿਹੜਾ ਉਹ ਕੋਈ ਅਟੈਕ ਆਉਣ ਕਰਕੇ ਜਿਹੜਾ ਮਾਲੀ ਐਕਸਪਾਇਰ ਹੋ ਗਿਆ ਪਿੱਛੇ ਜੇ ਤੁਹਾਡਾ, ਉਸੇ ਮਾਲੀ ਦੀ ਜਿਹੜੀ ਪੈਦਾਇਸ਼ ਤੁਹਾਡੇ ਪਿੰਡ ਦੇ ਵਿੱਚ ਕਾਫੀ ਜ਼ਿਆਦੀ ਆ, ਤੇ ਉਸੇ ਮਾਲੀ ਦਾ ਜਿਹੜਾ ਦੋਸਤੋ ਇਹ ਮਗਰ ਬੱਚਾ, ਇਹਨਾਂ ਨੇ ਬਿਲਕੁਲ ਜੰਪ ਕਰਵਾਈ ਸੀ ਆਪਣੇ ਘਰ ਦੀ ਮੱਝ ਉਸੇ ਮਾਲੀ ਤੋਂ।
ਹਾਂਜੀ ਹਾਂਜੀ, ਨਹੀਂ ਨਹੀਂ ਆਪਣੇ। ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਵੀਰ ਜੀ। ਹਾਂਜੀ ਹਾਂਜੀ,
ਬਾਕੀ ਆਹ ਬੱਚਾ ਮਗਰ ਕੱਟਾ ਨੀਲੀ ਰਾਵੀ ਦੇ ਵਿੱਚ ਹੀ, ਫੇਸ ਕੁਆਲਿਟੀ, ਬਾਕੀ ਲੱਤਾਂ ਲੁੱਤਾਂ ਦੇ ਨਿਸ਼ਾਨ ਮਾਰਕਿੰਗ ਜਿਹੜੀ ਉਹ ਬਿਲਕੁਲ ਤੁਹਾਡੇ ਸਾਹਮਣੇ ਆ।
ਬਿਲਕੁਲ। ਹਾਂਜੀ, ਪਿਓਰ ਨੀਲੀ ਚ ਹੈ ਜੀ।
ਮੂੰਹ ਮੱਥੇ ਦਾ ਚੰਗਾ ਕੱਟਾ।
ਹਾਂਜੀ
ਇੱਧਰ ਬਹਿਣੀ ਵਾਲੇ ਪਾਸਿਓਂ ਵੀ ਜਸ਼ਨ ਮਾਰ ਕੈਮਰਾ ਇੱਕ ਵਾਰੀ ਦਿਖਾ ਦਈਏ ਇੱਧਰ। ਬਾਕੀ ਚੋਣ ਚਵਾ ਦੀ ਚੰਗੀ ਆ, ਵੀਡੀਓ ਪੂਰੀ ਦੇ ਵਿੱਚ ਚਵਾਈ ਤੁਹਾਨੂੰ ਦਿਖਾ ਦਿਆਂਗੇ ਆਪਾਂ ਤਸੱਲੀ ਦੇ ਨਾਲ।
ਹਾਂਜੀ ਵੀਰ ਜੀ, ਬਿਲਕੁਲ ਪੋਲੀ ਹੈ ਵੀਰ ਜੀ, ਰੂੰ ਵਰਗੀ।
ਹਾਂਜੀ, ਥੋੜਾ ਖੋਲ ਕੇ ਨੂੰ ਇੱਕ ਵਾਰੀ ਵੀਰੇ ਤੋੜ ਕੇ ਦਿਖਾ ਦਿਆ ਜੀ।
ਨਿੱਕਾ ਖੋਲ ਖੋਲ।
ਉਹਦੇ ਥੋੜਾ ਜਿਹਾ ਉੱਪਰੇ ਬੰਦੇ ਤੋਂ ਵੀ ਮਾੜਾ ਮੋਟਾ ਕੋਈ ਡਰਦੇ ਡੁੱਕਰਦੇ ਜੇ ਆ ਕੈਮਰੇ ਦਾ ਕਰਕੇ।
ਹਾਂਜੀ, ਡਰਦੇ ਉਹ ਕੈਮਰੇ ਦਾ ਕਰਕੇ
ਲਓ ਜੀ ਵੇਖੋ ਢਾਂਚਾ, ਠੀਕ ਆ ਜੀ। ਬਾਕੀ ਵੇਨ ਸਵੂਨ ਪਿੰਡੇ ਦੇ ਉੱਪਰ ਵੀ ਕਾਫੀ ਆ। ਸੋ ਦੁੱਧ ਵਾਲੇ ਪਾਸਿਓਂ ਬੜੀ ਖਰੀ ਆ। ਉਹ ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਆਪਣੀ ਤਸੱਲੀ ਦੇ ਲਈ ਤੁਸੀਂ ਚੋ ਕੇ ਦੋ ਟਾਈਮ ਵੇਖ ਸਕਦੇ ਹੋ। ਬਾਕੀ ਆਹ ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਆ। ਮਾਰਨਿੰਗ ਕੋਈ ਚਵਾਈ ਦਾ ਟਾਈਮ ਵੀ ਤੁਹਾਨੂੰ ਦੱਸ ਦਿੱਤਾ, ਕੋਈ 5 ਵਜੇ, ਕੋਈ 6 ਵਜੇ, 5, 5:30, 6 ਵਜੇ ਚਵਾਈ ਵੀਰਾਂ ਦਾ ਵੀ ਕਰਤੀ ਦੀ ਆ। ਹੁਣ ਕੋਈ 1:30 2 ਵਜੇ ਦਾ ਸਮਾਂ, ਉਸ ਹਿਸਾਬ ਨਾਲ ਮੇਰਾ ਭਰਾ ਤੁਸੀਂ ਜਿਹੜਾ ਨਜ਼ਰ ਮਾਰ ਸਕਦੇ ਜੇ। ਲੇਵੇ ਅਡਰ ਦੀ ਆਹ ਕੁਆਲਿਟੀ ਆ, ਆਹ ਦੇਖੋ, ਠੀਕ ਆ ਜੀ। ਆਹ ਲੈ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਚਵਾਈ ਵੀ ਤੁਸੀਂ ਆ ਵਿੱਚ ਦੇਖ ਰਹੇ ਜੇ, ਠੀਕ ਆ ਜੀ। ਚਵਾਈ ਵੀ ਇੱਕ ਨੰਬਰ ਆ, ਕੋਈ ਭੂਰ ਛਿੱਟੇ ਹੋਈ ਵਾਲੀ ਕੋਈ ਗੱਲ ਹੋਈ ਤਾਂ ਆਪਾਂ ਵਿੱਚ ਵੀਡੀਓ ਤੇ ਦੱਸਾਂਗੇ ਸਾਰੇ ਭਰਾਵਾਂ ਨੂੰ। ਹਾਂ ਲਿਆਓ ਮੋੜ ਲਿਆਓ ਇੱਕ ਵਾਰੀ ਫਿਰ।
ਵੀਰ ਜੀ, ਰੂੰ ਵਾਂਗੂ ਪੋਲੀ ਹੈ ਵੀਰ ਜੀ।
ਹਾਂ ਆ ਕੋਈ ਨੀ ਫਰੰਟ ਤੋਂ ਦਿਖਾ ਦਿਓ ਇੱਕ ਵਾਰੀ, ਕੋਈ ਨੀ ਫੇਸ ਫੂਸ ਕੁਆਲਿਟੀ, ਕੋਈ ਨੀ ਸੰਭਲ ਕੇ ਮਾੜਾ ਜਿਹਾ ਇੱਧਰ।
ਹਾਂਜੀ, ਡਰਦੀ ਹੈ ਨਾ।
ਹਾਂ ਜੀ, ਹਾਂ ਜਾਣ ਦੋ ਵੀਰੇ ਲੰਮਾ।
ਠੀਕ ਹੈ, ਠੀਕ ਹੈ, ਮੋੜ ਲਿਓ।
ਮੋੜ ਲੈ।
ਮੋੜ ਲਿਓ ਵੀਰੇ। ਹਾਂ, ਠੀਕ ਹੈ ਜੀ, ਆ ਜਾਓ, ਮੋੜ ਲਿਓ। ਸੋ ਠੀਕ ਹੈ ਜੀ। ਹਾਂ, ਆ ਜਾਓ, ਲੈ ਚਲੋ ਜੀ। ਹਾਂ, ਠੀਕ ਹੈ।
ਚਲਾ ਜਾ। ਹੌਲੀ ਹੌਲੀ, ਡਰਦੀ ਹੈ ਨਾ।
ਹਾਂ, ਕੋਈ ਨਹੀਂ। ਆ ਦੇਖੋ। ਓਕੇ, ਠੀਕ ਹੈ ਜੀ। ਆ ਬੰਨ ਲਓ। ਓਕੇ, ਠੀਕ ਹੈ। ਓਕੇ ਗੁਰਤੇਗ, ਕੀ ਵੀਰੇ ਡਿਮਾਂਡ ਹੈ, ਕੀ ਮੁੱਲ ਕਰਦੇ ਆ ਇਸ ਮੱਝ ਦਾ?
ਵੀਰ ਜੀ, ਕਰਨ ਨੂੰ ਆਪਾਂ ਭਾਵੇਂ ਲੱਖ ਕਰ ਦਈਏ।
ਹਾਂ।
ਹੈ 95 ਕਰ ਦਈਏ।
95 ਕਰ ਲਓ, ਭਾਵੇਂ ਉਹ ਤਾਂ 1.5 ਲੱਖ ਕਰ ਲਈਏ, ਆਪਾਂ ਦੇਣੀ ਕਿੰਨੇ ਦੀ, ਸਹੀ ਉਹ ਗੱਲ ਕਰਦੀ ਆ।
ਹਾਂ ਨਾ ਜੀ ਵੀਰ ਜੀ, ਇੱਕ ਹੀ ਮੁੱਲ ਹੋਊਗਾ।
ਇੱਕ ਇੱਕ ਹੀ।
90,000 ਦੇ ਦੇ ਦਾਂਗੇ ਆਪਾਂ।
90,000 ਦੀ।
ਹਾਂਜੀ, 90 ਦੇ ਦਾਂਗੇ ਜੀ।
ਲਓ ਜੀ, 90,000 ਦੀ ਇਹ ਦੋਸਤੋ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਮੱਝ ਮਿਲ ਜੂਗੀ।
ਹਾਂ ਨਾ ਜੀ, ਬਸ ਨਾ।
ਚਲੋ ਫਿਰ ਵੀ ਕੋਈ ਸੱਜਣ ਆਉਂਦਾ, ਕੋਈ ਰੱਸਾ ਛੜਾਈ ਕਹਿ ਲਓ, ਮੌਕੇ ਤੇ ਮਾਣ ਤਾਣ ਕਹਿ ਲਓ, ਉਹ ਹੋ ਜਾਊਗਾ, ਠੀਕ ਆ।
ਹਾਂਜੀ। ਹਾਂਜੀ, ਮਾਨਤਾਨ ਹੋ ਜਾਊਗਾ।
ਤੇ ਬਾਕੀ ਮੱਝ ਚੰਗੀ ਆ, ਜਿਹੜੇ ਮੇਰੇ ਭਰਾ ਨੇ ਕਿਸੇ ਨੇ ਘਰੇ ਰੱਖਣੀ ਖਾਸ ਤੌਰ ਤੇ, ਠੀਕ ਆ ਜੀ, ਆਪਦੀ ਚੋ ਕੇ ਲੈ ਕੇ ਜਾਣੀ ਆ ਘਰੇਲੂ ਘਰ ਦੇ ਵਿੱਚੋਂ।
ਹਾਂਜੀ।
ਬੜੀ ਵੀਰ ਡਿਮਾਂਡ ਕਰਦੇ ਆ ਵੀ ਆਮ ਨਾਰਮਲ ਘਰਾਂ ਦੇ ਵਿੱਚੋਂ ਆਪਾਂ ਚੀਜ਼ ਖਰੀਦੀਏ, ਤੇ ਜ਼ਰੂਰ ਤੁਸੀਂ ਪਹਿਲ ਕਦਮੀ ਕਰ ਸਕਦੇ ਹੋ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਆਪਣੇ ਕੋਲ ਕੱਟਾ ਮਾਲੀ ਵੀਰ, ਇਹ ਜਿਹੜਾ ਵਿਕਾਊ ਆ। ਇਹਦੀ ਉਮਰ ਵੈਸੇ ਹੁਣ ਤਕਰੀਬਨ ਕਿੰਨੀ ਕੁ ਆ?
ਇਹਦੀ ਜੀ ਮੰਨ ਕੇ ਚਲੋ 3 ਕੁ ਸਾਲ ਹੋ ਗਈ ਆ।
3 ਕੁ ਸਾਲ ਉਮਰ ਆ।
ਹਾਂਜੀ, 3 ਕੁ ਸਾਲ ਆ, ਹਾਂਜੀ।
ਠੀਕ ਆ।
3 ਕੁ ਸਾਲ ਹੋ ਗਈ ਆ।
ਬਾਕੀ ਚਲੋ ਫੈਸਿਲਿਟੀ ਪਹਿਲਾਂ ਵੀ ਆਪਾਂ ਦੱਸੀ ਆ ਵੀ ਰੇੜੀ ਵੀ ਲੱਗਾ ਮਾਲੀ, ਮੱਝਾਂ ਵੀ ਕ੍ਰਾਸ ਕਰਦਾ ਹਨਾ।
ਹਾਂਜੀ। ਹਾਂਜੀ, ਮਹੀਆਂ ਵੀ ਕ੍ਰੋਸ ਕਰਦਾ ਵਾ।
ਤੇ ਹਾਈਟ ਹੂਈਟ ਵੀ ਚਲੋ ਠੀਕ ਆ, ਬਾਕੀ ਥੋੜਾ ਜਿਹਾ ਸਾਂਭਿਆ ਸੁੰਭਿਆ ਮਤਲਬ ਘੱਟ ਆ।
ਹਾਂਜੀ, ਸਾਂਭਿਆ ਨਾ। ਹਾਂਜੀ, ਤੁਹਾਨੂੰ ਐਵੇਂ ਉਹ ਬੰਦਾ ਹੁਣ ਬਾਹਰ ਚਲੇ ਗਿਆ, ਤੇ ਜਿਹਦਾ ਆਪਣਾ ਰਿਸ਼ਤੇਦਾਰ ਹੀ ਆ।
ਠੀਕ ਹੈ ਜੀ। ਆਪਣਾ ਲਿਹਾਜੀ ਪਿਆਜੀ ਆਪਣੇ ਆਪ ਦੀ ਹਨਾ ਬਲਕਿ।
ਹਾਂਜੀ, ਰਾਜੀ ਪਿਆਜੀ, ਹਾਂਜੀ। ਤੇ ਉਹਦੇ ਕੋਲ ਤੇ
ਤੇ ਠੀਕ ਆ। ਤੇ 3 ਕੁ ਸਾਲ ਦੀ ਉਮਰ ਹੋਊਗੀ ਇਸ ਮਾਲੀ ਦੀ।
ਹਾਂਜੀ।
ਬਾਕੀ ਦੋਸਤੋ ਥੋੜਾ ਜਿਹਾ ਨਰਮਾ ਉੱਪਰੋਂ, ਸੇਵਾ ਸੰਭਾਲ ਕੋਈ ਮੇਰਾ ਭਰਾ ਕੇ ਲੈ ਕੇ ਜਾਵੇ, ਸੇਵਾ ਸੰਭਾਲ ਕਰੇ ਮਾਲੀ ਦੀ।
ਹਾਂਜੀ, ਸੇਵਾ ਸੰਭਾਲ ਵਾਲਾ ਵਾ, ਹਾਂਜੀ। ਹਾਂਜੀ।
ਬਾਕੀ ਚਲੋ ਰੇੜੀ ਵੀ ਲੱਗਾ, ਮਹੀਂ ਵੀ ਕ੍ਰਾਸ ਕਰਦਾ।
ਹਾਂਜੀ।
ਤੇ ਇਹ ਗੁਰਤੇਗ ਕੀ ਮੁੱਲ, ਕੀ ਡਿਮਾਂਡ ਰਹੂਗੀ ਕੱਟੇ ਦੀ? ਬਾਕੀ ਮਾਲੀ ਆਪਾਂ ਪੂਰਾ ਤਸੱਲੀ ਨਾਲ ਦਿਖਾ ਦਿੰਨੇ ਬਾਅਦ ਚ।
ਇਹ ਵੀਰ ਜੀ ਕੋਈ ਇਹਦਾ 38 ਨਹੀਂ ਹੈ। ਹਾਂ ਨਾ 35 ਦਾ ਦੇ ਦਈਏ।
35,000 ਦਾ?
ਹਾਂਜੀ।
ਨਹੀਂ, ਇੱਕੋ ਇੱਕ ਗੱਲ ਕਰਕੇ ਲੈਸ ਕਰਕੇ ਦਈਏ ਮਾਲੀ ਥੋੜਾ ਜਿਹਾ, ਚਲੋ ਕੱਦ ਕੁੱਦ ਸੋਹਣਾ ਮਾਲੀ ਦਾ ਉਮਰ ਦੇ ਹਿਸਾਬ ਨਾਲ।
33 ਦਾ ਦੇ ਦਾਂਗੇ ਜੀ। ਹਾਂ ਨਾ ਬਸ 33 ਦਾ ਦੇ ਦਾਂਗੇ ਆਪਾਂ।
33,000 ਦਾ। ਠੀਕ ਹੈ ਵੀਰੇ। ਇਹਨੂੰ ਵੀ ਮਾੜਾ ਜਿਹਾ ਵੀਰੇ ਤੋਰ ਦਿਆ ਜੇ ਕੋਈ 10 ਕੁ ਕਦਮ ਇਹਨੂੰ ਤੋਰ ਕੇ ਦਿਖਾ ਦਈਏ।
ਹਾਂਜੀ, 33 ਦਾ। ਨਹੀਂ ਕਿ ਤੋੜ ਦੇ। ਹਾਂਜੀ, ਹਾਂ ਨਾ 33 ਦਾ ਦੇ ਦਾਂਗੇ ਆਪਾਂ।
ਮੂੰਹ ਮੱਥਾ ਇੱਕ ਵਾਰੀ ਚੰਗੀ ਤਰ੍ਹਾਂ ਜਸ਼ਨ ਦਿਖਾ ਦੀ, ਫੇਸ ਕੁਆਲਿਟੀ ਵਿਖਾ ਦਿਓ, ਸਿੰਗ ਸੁੰਗ ਦੀ ਗਲਾਈ ਆ। ਤੇ ਅੱਗੇ ਕਾਫੀ ਆਪਣੇ ਵੀਰ ਡਿਮਾਂਡ ਕਰਦੇ, ਚਲੋ ਹਰੇਕ ਨੂੰ ਲੋੜ ਹੁੰਦੀ ਆ, ਕਿਸੇ ਨੂੰ ਮੱਝ ਦੀ, ਕਿਸੇ ਨੂੰ ਵੈੜ ਦੀ, ਕਿਸੇ ਨੂੰ ਕੱਟੀ ਝੋਟੀ ਦੀ।
ਹਾਂਜੀ।
ਕੋਈ ਵੀਰ ਮਾਲੀ ਲੱਭ ਰਿਹਾ ਹੁੰਦਾ ਵੀ ਜਿਹੜਾ ਬਿਲਕੁਲ ਨਾਲ ਦੀ ਨਾਲ ਰੇੜੀ ਵੀ ਲੱਗਾ ਹੋਵੇ ਤੇ ਨਾਲ ਦੀ ਨਾਲ ਮਾਲ ਦੇ ਵਿੱਚ ਵੀ ਕਿਸੇ ਭਰਾ ਨੇ ਰੱਖਣਾ, ਉਹ ਬਿਲਕੁਲ ਤੁਸੀਂ ਰੱਖ ਸਕਦੇ ਹੋ, ਠੀਕ ਆ।
ਹਾਂਜੀ। ਹਾਂਜੀ।
ਲਓ ਜੀ, ਸੋ ਥੋੜੀ ਜਿਹੀ ਖੇਚਲ ਮੰਗਦਾ ਮਾਲੀ, ਠੀਕ ਆ ਜੀ, ਸਾਂਭਣ ਸੁੰਭਣ ਦੀ ਲੋੜ ਆ।
ਹਾਂਜੀ, ਥੋੜਾ ਜਿਹਾ ਨਾ, ਹਾਂਜੀ, ਉਹਨਾਂ ਦਾ।
ਤੇ ਪਹਿਲਾਂ ਵੀ ਵੀਰ ਨੇ ਦੱਸਿਆ ਸੀਗਾ ਵੀ ਘੱਟੋ ਘੱਟ ਵੀ ਮਹੀਂ ਮੁਹੀਂ ਕਾਫੀ ਪੈਂਦੀਆਂ, ਮੱਝਾਂ ਮੁੱਝਾਂ ਕ੍ਰਾਸ ਕਰਦਾ ਕਿਤੇ ਨਾ ਕਿਤੇ ਥੋੜਾ ਜਿਹਾ ਮਾਲੀ, ਉਹਦੇ ਕਰਕੇ ਕਿਤੇ ਨਾ ਕਿਤੇ ਲਸੇਰੇਪਣ ਦੇ ਵਿੱਚ ਜ਼ਰੂਰ ਤੁਹਾਨੂੰ ਦਿਖਾਈ ਦਊਗਾ।
ਹਾਂਜੀ।
ਅੱਗੇ ਕੋਈ ਲੈ ਕੇ ਜਾਵੇ ਸੱਜਣ, ਠੀਕ ਆ ਜੀ, ਤੇ ਸਾਂਭੇ ਕੱਟਾ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ ਅੱਜ ਤੁਹਾਨੂੰ ਮਿਲ ਜੂਗਾ। ਹਾਂ, ਮੋੜ ਲਿਓ ਭਾਜੀ, ਮੋੜ ਲਿਓ। ਠੀਕ ਆ ਵੀ।
ਪਰ ਵੀਰ ਜੀ ਲੈਣ ਦੇਣ ਵਾਲਾ ਹੀ ਆਪਾਂ ਤਾਂ ਉਹੀ ਕੀਤਾ ਵੀ ਬਸ ਦੇ ਹੀ ਦੇਣਾ ਆਪਾਂ ਵਾ, ਕੀ ਕਰਨਾ।
ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ, ਨਲਾਂ ਦਾ ਟੈਸਟੀਕਲਾਂ ਦਾ ਵੀ ਬਿਲਕੁਲ ਸਾਫ਼ ਆ, ਠੀਕ ਆ ਜੀ, ਬਿਲਕੁਲ ਤੁਹਾਡੇ ਸਾਹਮਣੇ ਆ ਤੇ ਬਿਲਕੁਲ ਵਾਜਬ ਜਾਇਜ਼ ਮੁੱਲ ਆ। ਦੋ ਹੀ ਅੱਜ ਐਨੀਮਲ ਸੀਗੇ ਵੀਰ ਹੁਣ ਦੇ ਕੋਲ, ਦੋਵੇਂ ਜਿਹੜੇ ਆਪਾਂ ਪੂਰੀ ਡਿਟੇਲ ਸਮੇਤ ਤੁਹਾਨੂੰ ਦਿਖਾ ਦਿੱਤੇ ਆ।
ਬੰਦ ਬੰਦ ਹੈ ਹੀ ਨਹੀਂ। ਮੈਂ ਤੁਹਾਨੂੰ ਵੀ ਉਹਨਾਂ ਇੰਨਾ ਇਹਨੂੰ ਵਿਚਾਰੇ ਨੂੰ, ਮੈਂ ਤੁਹਾਨੂੰ ਕਿਹਾ ਮਹਾ ਗੁਰੂ ਇਹਨੂੰ ਵਿਚਾਰੇ ਨੂੰ ਪੱਠੇ ਪੁੱਠੇ ਪਾਇਆ ਕਰੋ ਹੈ ਵੀ ਇਹਨਾਂ।
ਹਾਂ ਹਾਂ, ਨਹੀਂ ਅਕਸਰ ਜਿੰਨੀ ਕੁ ਚੀਜ਼ ਸਾਂਭੀ ਹੋਵੇ ਫਿਰ ਉਸ ਹਿਸਾਬ ਨਾਲ ਵਿਕ ਜਾਂਦੀ ਆ।
ਹਾਂਜੀ ਹਾਂਜੀ, ਫਿਰ ਉਸ ਹਿਸਾਬ ਨਾਲ ਰੇਟ। ਹਾਂਜੀ ਹਾਂਜੀ ਹਾਂਜੀ
ਬਿਲਕੁਲ। ਚਲੋ ਥੋੜਾ ਨਰਮ ਉੱਤੋਂ, ਉਹ ਹਿਸਾਬ ਨਾਲ ਅੱਜ ਤਕਰੀਬਨ 32,000 ਦਾ ਕਹਿਤਾ ਨਾ।
ਹਾਂਜੀ।
ਲਓ ਜੀ, ਇਹ 32,000 ਦੇ ਅੱਜ ਫਾਈਨਲ ਮਿਲ ਜੂਗਾ। ਤੇ ਇਹ ਦੋਸਤੋ ਜਿਹੜੀ ਇੱਕ ਮੱਝ ਵੀਰ ਨੇ ਬਿਲਕੁਲ ਸੇਲ ਕਰਨੀ ਸੀਗੀ, ਬਾਕੀ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਚਵਾਈ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਈ ਆ। ਇੱਕ ਗੁਰਤੇਗ ਆਪਣੇ ਨੰਬਰ ਵੀਰ ਕਰ ਦਿਓ ਸਾਂਝੇ।
ਵੀਰ ਜੀ 99686 38481, 8968638481।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।